ਸਾਡਾ YouTube channel ਦੇਖ ਰਹੇ ਸਾਰਿਆਂ ਨੂੰ ਹੀ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਆਸ ਕਰਦੇ ਹਾਂ ਤੁਸੀਂ ਸਾਰੇ ਜਾਣੇ ਹੀ ਬਿਲਕੁਲ ਠੀਕ ਹੋਵੋਗੇ। ਤੇ ਹਾਜ਼ਰ ਹੋਏ ਹਾਂ ਜੀ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਜੀ gurudwara sant ghat sahib ji sultanpur lodhi। ਤੇ ਨਾਲ ਨਾਲ ਆਪਾਂ ਕਰਾਂਗੇ ਗੁਰੂ ਘਰ ਦੇ ਦਰਸ਼ਨ ਤੇ ਨਾਲ ਹੀ ਆਪਾਂ ਤੁਹਾਨੂੰ ਉੱਥੋਂ ਦਾ ਇਤਿਹਾਸ ਦੱਸਾਂਗੇ। ਤੇ ਜਿਹੜੇ ਵੀ ਵੀਰ ਸਾਡੇ ਚੈਨਲ ਤੇ ਆਏ ਆ ਨਵੇਂ, ਉਹ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਕਿਉਂਕਿ ਅਸੀਂ ਇਦਾਂ ਹੀ ਤੁਹਾਡੇ ਵਾਸਤੇ ਨਵੀਆਂ-ਨਵੀਆਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ।
ਸੰਗਤ ਜੀ, ਜਿਵੇਂ ਆਪਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਸ ਅਸਥਾਨ ਦੇ ਦਰਸ਼ਨ ਕਰਾਵਾਂਗੇ। ਸ੍ਰੀ ਗੁਰੂ ਨਾਨਕ ਦੇਵ ਜੀ ਰੋਜ਼ਾਨਾ ਹੀ ਅੰਮ੍ਰਿਤ ਵੇਲੇ ਘਰੋਂ ਚੱਲ ਕੇ ਵੇਈ ਨਦੀ ਵਿੱਚ ਇਸ਼ਨਾਨ ਕਰਨ ਜਾਂਦੇ ਅਤੇ ਫਿਰ ਰੱਬੀ ਭਗਤੀ ਵਿੱਚ ਜੁੜ ਜਾਂਦੇ। ਪਰ ਇੱਕ ਦਿਨ ਅਜਿਹਾ ਨਹੀਂ ਹੋਇਆ। ਗੁਰੂ ਸਾਹਿਬ ਜੀ ਅੰਮ੍ਰਿਤ ਵੇਲੇ ਵੇਈ ਨਦੀ ਵਿੱਚ ਇਸ਼ਨਾਨ ਕਰਨ ਲਈ ਗਏ, ਪਰ ਅੱਜ ਅੱਗੇ ਨਾਲੋਂ ਥੋੜ੍ਹੀ ਹਟਵੀਂ ਅਤੇ ਦੁਰੇੜੀ ਜਗ੍ਹਾ ਤੇ ਗਏ ਅਤੇ ਨਦੀ ਵਿੱਚ ਚੁੱਭੀ ਮਾਰੀ। ਬਾਹਰ ਬੈਠਾ ਸੇਵਾਦਾਰ ਬਸਤਰ ਫੜ ਕੇ ਕਾਫੀ ਟਾਈਮ ਤੱਕ ਵੇਖਦਾ ਰਿਹਾ, ਪਰ ਗੁਰੂ ਜੀ ਬਾਹਰ ਨਹੀਂ ਆਏ। ਜਦ ਵਾਹਵਾ ਟਾਈਮ ਹੋਣ ਤੇ ਵੀ ਗੁਰੂ ਸਾਹਿਬ ਜੀ ਬਾਹਰ ਨਹੀਂ ਆਏ ਤਾਂ ਉਸ ਨੇ ਰੌਲਾ ਪਾਇਆ ਕਿ ਗੁਰੂ ਜੀ ਨਹੀਂ ਆਏ, ਡੁੱਬ ਗਏ ਹਨ। ਇਹ ਸੁਣ ਕੇ ਸਾਰੇ ਹੀ ਨਗਰ ਨਿਵਾਸੀ ਵੀ ਉਸ ਅਸਥਾਨ ਤੇ ਪਹੁੰਚ ਗਏ ਅਤੇ ਨਵਾਬ ਦੌਲਤ ਖਾਂ ਵੀ ਉੱਥੇ ਹੀ ਆ ਗਿਆ। ਨਵਾਬ ਦੌਲਤ ਖਾਂ ਨੂੰ ਜਦ ਪਤਾ ਲੱਗਾ ਕਿ ਗੁਰੂ ਜੀ ਡੁੱਬ ਗਏ ਹਨ ਤਾਂ ਉਸ ਨੇ ਬਹੁਤ ਸਾਰੇ ਗੋਤੇਖੋਰ ਮੰਗਵਾਏ ਅਤੇ ਸਾਰਿਆਂ ਨੂੰ ਵੇਈਂ ਵਿੱਚ ਗੁਰੂ ਸਾਹਿਬ ਜੀ ਦੀ ਭਾਲ ਕਰਨ ਲਈ ਭੇਜਿਆ। ਵੇਈਂ ਨਦੀ ਦੇ ਵਿੱਚ ਦੂਰ ਦੂਰ ਤੱਕ ਗੁਰੂ ਸਾਹਿਬ ਜੀ ਨੂੰ ਭਾਲਿਆ ਗਿਆ, ਪਰ ਗੁਰੂ ਸਾਹਿਬ ਜੀ ਕਿਤੇ ਵੀ ਨਾ ਮਿਲੇ। ਤਾਂ ਸਾਰੇ ਹੀ ਨਗਰ ਨਿਵਾਸੀ ਬਹੁਤ ਉਦਾਸ ਹੋ ਕੇ ਬੇਬੇ ਨਾਨਕੀ ਜੀ ਨੂੰ ਕਹਿਣ ਲੱਗੇ ਕਿ ਤੇਰਾ ਵੀਰ ਡੁੱਬ ਗਿਆ ਹੈ। ਭਾਈਆ ਜੈ ਰਾਮ ਜੀ ਵੀ ਬਹੁਤ ਦੁਖੀ ਸਨ, ਪਰ ਬੇਬੇ ਨਾਨਕੀ ਜੀ ਬੜੇ ਹੀ ਸਿਦਕ ਵਾਲੇ ਸਨ ਅਤੇ ਸਾਰਿਆਂ ਨੂੰ ਭਰੋਸਾ ਦਿਵਾ ਰਹੇ ਸਨ ਕਿ ਮੇਰਾ ਵੀਰ ਡੁੱਬ ਨਹੀਂ ਸਕਦਾ, ਉਹ ਤਾਂ ਰੱਬ ਹੈ, ਉਹ ਕਿਵੇਂ ਡੁੱਬ ਸਕਦਾ ਹੈ, ਉਹ ਤਾਂ ਡੁੱਬਿਆਂ ਹੋਇਆਂ ਨੂੰ ਤਾਰਨ ਆਇਆ ਹੈ। ਸਾਰੇ ਹੀ ਇਲਾਕੇ ਨਿਵਾਸੀਆਂ ਨੂੰ ਵਿਸ਼ਵਾਸ ਹੋ ਗਿਆ ਕਿ ਗੁਰੂ ਨਾਨਕ ਦੇਵ ਜੀ ਡੁੱਬ ਗਏ ਹਨ, ਪਰ ਬੇਬੇ ਨਾਨਕੀ ਜੀ ਦਾ ਸਿਦਕ ਨਹੀਂ ਸੀ ਡੋਲਿਆ। ਉਹਨਾਂ ਨੂੰ ਇਹੀ ਲੱਗਦਾ ਸੀ ਕਿ ਨਾਨਕ ਵਾਪਸ ਆਉਣਗੇ। ਤੇ ਇਤਿਹਾਸ ਵਿੱਚ ਸੰਗਤ ਜੀ ਦੱਸਿਆ ਜਾਂਦਾ ਹੈ ਕਿ ਗੁਰੂ ਨਾਨਕ ਦੇਵ ਜੀ ਤਿੰਨ ਦਿਨਾਂ ਲਈ, ਭਾਵ ਬਹੱਤਰ ਘੰਟੇ ਲਈ ਸੱਚਖੰਡ ਚਲੇ ਗਏ। ਨਿਰੰਕਾਰ ਨੇ ਉਹਨਾਂ ਨੂੰ ਆਪ ਬੁਲਾਇਆ ਆਪਣੇ ਕੋਲ ਅਤੇ ਆਪਣੇ ਨਾਮ ਦੇ ਅੰਮ੍ਰਿਤ ਦਾ ਪਿਆਲਾ ਪੀਣ ਲਈ ਕਿਹਾ। ਤੇ ਗੁਰੂ ਨਾਨਕ ਦੇਵ ਜੀ ਨੇ ਜਦੋਂ ਨਾਮ ਦਾ ਪਿਆਲਾ ਪੀਤਾ ਤਾਂ ਨਿਰੰਕਾਰ ਉਹਨਾਂ ਤੇ ਮਿਹਰਬਾਨ ਹੋ ਗਿਆ ਤੇ ਕਿਹਾ, ਹੇ ਨਾਨਕ, ਹੁਣ ਮੈਂ ਤੇਰੇ ਨਾਲ ਹਾਂ, ਤੂੰ ਜਾ ਕੇ ਮੇਰਾ ਨਾਮ ਜਪਾ, ਦੁਨੀਆ ਨੂੰ, ਸੰਗਤ ਨੂੰ ਮੇਰੇ ਨਾਮ ਦੇ ਨਾਲ ਜੋੜ। ਤਾਂ ਗੁਰੂ ਨਾਨਕ ਦੇਵ ਜੀ ਨੇ ਪਰਮੇਸ਼ਵਰ ਨੂੰ ਨਮਸਕਾਰ ਕੀਤਾ ਅਤੇ ਉੱਥੋਂ ਉੱਠ ਕੇ ਆ ਗਏ।
ਤੇ ਸੰਗਤ ਜੀ, ਇਤਿਹਾਸ ਵਿੱਚ ਲਿਖਿਆ ਹੋਇਆ ਹੈ ਕਿ ਪਰਮੇਸ਼ਵਰ ਜੀ ਨੇ ਆਗਿਆ ਕੀਤੀ, ਹੇ ਨਾਨਕ, ਜਿਸ ਉੱਪਰ ਤੇਰੀ ਨਜ਼ਰ ਉਸ ਉੱਪਰ ਮੇਰੀ ਨਜ਼ਰ, ਜਿਸ ਉੱਪਰ ਤੇਰਾ ਕਰਮ ਉਸ ਉੱਪਰ ਮੇਰਾ ਕਰਮ। ਅੱਜ ਤੋਂ ਮੇਰਾ ਨਾਮ ਪਾਰ ਬ੍ਰਹਮ ਪਰਮੇਸ਼ਵਰ ਤੇ ਤੇਰਾ ਨਾਮ ਗੁਰ ਪਰਮੇਸ਼ਵਰ। ਤੇ ਸੰਗਤ ਜੀ, ਗੁਰੂ ਨਾਨਕ ਦੇਵ ਜੀ ਤਿੰਨ ਦਿਨਾਂ ਬਾਅਦ ਵੇਈ ਨਦੀ ਵਿੱਚ ਇਸ ਅਸਥਾਨ ਤੇ ਪ੍ਰਗਟ ਹੋਏ ਸੀ, ਜਿਸ ਅਸਥਾਨ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਤੇ ਇਸ ਸਥਾਨ ਉੱਪਰ gurudwara sant ghat sahib ji ਸੁਸ਼ੋਭਿਤ ਹੈ। Bhai Gurdas ji ਦੇ ਕਥਨ ਅਨੁਸਾਰ ਬਾਬਾ ਪੈਂਦਾ ਸੱਚਖੰਡ ਨੌਨਿਧ ਨਾਮ ਗਰੀਬੀ ਪਾਈ, ਭਾਵ ਸ੍ਰੀ ਗੁਰੂ ਨਾਨਕ ਦੇਵ ਜੀ ਤਿੰਨ ਦਿਨ ਨਿਰੰਕਾਰ ਦੇ ਦੇਸ਼ ਸੱਚਖੰਡ ਵਿੱਚ ਬਿਰਾਜ ਕੇ ਉਥੋਂ ਨੌਨਿਧ ਨਾਮ ਗਰੀਬੀ ਭਾਵ ਬਾਣੀ ਸਮੇਤ ਗੁਰਿਆਈ ਦਾ ਸਿਰੋਪਾਉ ਲੈ ਕੇ ਇੱਥੇ ਹੀ ਪ੍ਰਗਟ ਹੋਏ। ਤੇ ਗੁਰੂ ਨਾਨਕ ਦੇਵ ਜੀ ਨੇ ਇਸੇ ਸਥਾਨ ਉੱਪਰ ਹੀ ਮੂਲ ਮੰਤਰ ਦਾ ਉਚਾਰਨ ਕੀਤਾ। ਤੇ ਸੰਗਤ ਜੀ, ਇਸ ਇਸੇ ਸਥਾਨ ਉੱਪਰ ਹੀ ਮੂਲ ਮੰਤਰ ਗੁਰਦੁਆਰਾ ਸਾਹਿਬ ਵੀ ਉਸਾਰਿਆ ਜਾ ਰਿਹਾ ਹੈ, ਜਿਸ ਦਾ ਨਕਸ਼ਾ ਤੁਸੀਂ ਗੁਰਦੁਆਰੇ ਦੀ ਐਂਟਰੀ ਤੇ ਦਿਖਾਇਆ ਸੀ ਆਪਾਂ ਤੁਹਾਨੂੰ, ਉਹ ਤੁਸੀਂ ਦੇਖ ਸਕਦੇ ਜੇ। ਤੇ ਆਪਾਂ ਤੁਹਾਨੂੰ ਹੁਣ ਉਹ ਵੀ ਦਿਖਾਉਣੇ ਆ।
ਸੰਗਤ ਜੀ, ਇਹ ਗੁਰਦੁਆਰਾ ਸਾਹਿਬ sant ghat ji Gurdwara ਸ਼੍ਰੀ ਬੇਰ ਸਾਹਿਬ ਤੋਂ ਤਕਰੀਬਨ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੀ ਸਥਾਪਿਤ ਹੈ। ਜਿਵੇਂ ਕਿ ਆਪਾਂ ਦੇਖਿਆ ਸੀ, ਗੁਰਦੁਆਰਾ ਸ਼੍ਰੀ ਬੇਰ ਸਾਹਿਬ ਵੀ ਵੇਈਂ ਨਦੀ ਦੇ ਕੰਢੇ ਤੇ ਹੀ ਸੁਸ਼ੋਭਿਤ ਹੈ। ਇਸੇ ਤਰ੍ਹਾਂ gurudwara sant ghat ਵੀ ਵੇਈਂ ਨਦੀ ਦੇ ਕੰਢੇ ਤੇ ਹੀ ਸਥਾਪਿਤ ਹੋਇਆ ਹੈ। ਤੇ ਇਸੇ ਸਥਾਨ ਉੱਪਰ ਹੀ ਜਦੋਂ ਗੁਰੂ ਨਾਨਕ ਦੇਵ ਜੀ ਤਿੰਨ ਦਿਨ ਬਾਅਦ ਵੇਈਂ ਨਦੀ ਵਿੱਚੋਂ ਪ੍ਰਗਟ ਹੋਏ ਤਾਂ ਉਹਨਾਂ ਨੇ ਇੱਕ ਓੰਕਾਰ ਦਾ ਉਚਾਰਨ ਕੀਤਾ ਤੇ ਨਾਲ ਹੀ ਉਹਨਾਂ ਨੇ ਕਿਹਾ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਇਸ ਗੱਲ ਤੋਂ ਵੀ ਸੰਗਤ ਜੀ ਬਹੁਤ ਰੌਲਾ ਪਿਆ ਤੇ ਇਸ ਵਿਸ਼ੇ ਤੇ ਚਰਚਾ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਤੇ ਨਾਲ ਹੀ ਆਪਾਂ ਉਸ ਅਸਥਾਨ ਦੇ ਦਰਸ਼ਨ ਕਰਾਂਗੇ ਜਿਸ ਸਥਾਨ ਤੇ ਉਹਨਾਂ ਨੇ ਮੁਸਲਮਾਨਾਂ ਨੂੰ ਨਮਾਜ਼ ਪੜ੍ਹਨੀ ਸਿਖਾਈ ਸੀ ਸਹੀ ਤਰੀਕੇ ਨਾਲ। ਤੇ ਸੰਗਤ ਜੀ, ਇਹ ਜੋ ਤੁਸੀਂ ਅਸਥਾਨ ਦੇਖ ਰਹੇ ਜੇ, ਇਹ ਮੂਲ ਮੰਤਰ ਅਸਥਾਨ ਆ, ਜਿਨ੍ਹਾਂ ਦੀ ਸੇਵਾ ਬਹੁਤ ਹੀ ਵੱਡੇ ਪੱਧਰ ਤੇ ਚੱਲ ਰਹੀ ਹੈ।
ਹਾਂਜੀ।
ਤੇ ਸੰਗਤ ਜੀ, ਜੋ ਮਿਸਤਰੀ ਲੱਗੇ ਹੋਏ ਨੇ ਮੂਲ ਮੰਤਰ ਸਥਾਨ ਦੀ ਉਸਾਰੀ ਲਈ, ਉਹ ਕਹਿੰਦੇ ਵੀ ਸਾਡੀ ਵੀ ਵੀਡੀਓ ਬਣਾਓ। ਤੇ ਆਜੋ ਆਪਾਂ ਉਹਨਾਂ ਤੋਂ ਪੁੱਛਦੇ ਹਾਂ ਵੀ ਇਹ ਸਥਾਨ ਕਦੋਂ ਤੱਕ ਤਿਆਰ ਹੋਊਗਾ।
ਕਿੰਨਾ ਟਾਈਮ ਲੱਗੂ ਤਿਆਰ ਹੋਣ ਤੇ?
बस बाबा जी दीपावली में जो है ना फाइनल है।
ਹਾਂ। ਉਹਦੇ ਮਹੱਲੇ ਦੇ ਲਾਗੇ ਜਾਂਦੇ।
अरे जो थोड़ा मोड़ा कमी कमी है वो भी पूरा।
ਤੇ ਸੰਗਤ ਜੀ, ਮਿਸਤਰੀ ਹੋਰਾਂ ਤੋਂ ਪੁੱਛਣ ਤੇ ਪਤਾ ਲੱਗਾ ਵੀ ਇਹ ਸਥਾਨ ਦੀਵਾਲੀ ਤੱਕ ਤਿਆਰ ਹੋ ਜਾਊਗਾ, ਪੂਰਾ ਕੰਪਲੀਟ ਹੋ ਜਾਊਗਾ। ਤੇ ਇਸ ਵਿੱਚ ਸੰਗਤ ਜੀ ਕਿਹਾ ਜਾਂਦਾ ਵੀ ਇੱਕ ਅਜਾਇਬ ਘਰ ਬਣੂਗਾ ਬਹੁਤ ਵੱਡਾ, ਜਿਸ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਨਾਲ ਰਿਲੇਟਡ ਜਿਹੜੇ ਚਿੱਤਰ ਨੇ ਉਹ ਲੱਗਣਗੇ ਸਾਰੇ। ਤੇ ਆਪਾਂ ਅੰਦਰੋਂ ਵੀ ਦੇਖਦੇ ਹਾਂ ਕਿਵੇਂ ਦਾ ਬਣ ਰਿਹਾ ਵਾ। ਤੇ ਸੰਗਤ ਜੀ, ਇਸੇ ਹੀ ਸਥਾਨ ਤੋਂ ਗੁਰੂ ਨਾਨਕ ਦੇਵ ਜੀ ਉਦਾਸੀਆਂ ਲਈ ਗਏ ਸੀ। ਤੇ ਇਤਿਹਾਸ ਵਿੱਚ ਦੱਸਿਆ ਜਾਂਦਾ ਹੈ ਕਿ ਜਦੋਂ ਗੁਰੂ ਸਾਹਿਬ ਜੀ ਉਦਾਸੀਆਂ ਤੇ ਜਾਣ ਲੱਗੇ ਤਾਂ ਉਹਨਾਂ ਦੇ ਸੱਸ ਤੇ ਸਹੁਰਾ ਉਹਨਾਂ ਨਾਲ ਬਹੁਤ ਲੜੇ ਕਿ ਜੇ ਤੂੰ ਉਦਾਸੀਆਂ ਤੇ ਹੀ ਜਾਣਾ ਸੀ ਤਾਂ ਫਿਰ ਵਿਆਹ ਹੀ ਕਿਉਂ ਕਰਵਾਇਆ। ਪਰ ਗੁਰੂ ਨਾਨਕ ਦੇਵ ਜੀ ਨੂੰ ਪਤਾ ਸੀ ਕਿ ਦੁਨੀਆ ਬਹੁਤ ਹੀ ਕਰਮ ਕਾਂਡਾਂ ਦੇ ਵਿੱਚ ਫਸੀ ਹੋਈ ਹੈ, ਇਸ ਲਈ ਪਰਿਵਾਰ ਦੀ ਪਰਵਾਹ ਕੀਤੇ ਬਿਨਾਂ ਹੀ ਗੁਰੂ ਸਾਹਿਬ ਜੀ ਜਗਤ ਕਲਿਆਣ ਲਈ ਉਦਾਸੀਆਂ ਤੇ ਗਏ। ਤੇ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ gurudwara sant ghat sahib ji, ਤੇ ਆਸ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ। ਤੇ ਮਿਲਦੇ ਹਾਂ ਜੀ ਤਾਂ ਹੁਣ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।